ਦਰ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ پیسے ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਇਹਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹ ਦੇ ਕਰਬਾਣਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜ਼ਾ ਨਹੀਂ ਆਈਆ ਗ੍ਰਾਮ ਕਰਕੇ ਉਹਨਾਂ ਨੇ ਮਜਾਜ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੋਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਨਾਂ ਦਾ ਇੱਕ ਦਾ ਪਿਓ ਦਾ ਨਾਮ ਉਹ ਮੁੰਡੇ ਦਾ ਨਾਮ ਭਾਵੀ ਦਾ ਪਿਓ ਦਾ ਨਾਮ ਬੋਲੋ ਉਹਨਾਂ ਨੂੰ ਮਾਰ ਟੋਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਿਹੜਾ ਪਿਓ ਦਾ ਮਾਂ ਨੇ ਉਹਦੇ ਪੁੱਤਰੇ ਨੇ ਕੀ ਇਲਜ਼ਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਪਰ ਕੇ ਇਹਨਾਂ ਨੂੰ 4 ਦਿਨ ਲੈ ਕੇ ਗਿਆ ਵਾ ਲੈ ਲੈ ਕੇ ਗਿਆ ਇਹਨਾਂ ਦੇ ਨਾਲ ਹੀ ਵੈਸ਼ਨੂ ਦੇਵੀ ਫਿਰ ਕੇ ਆਈ 4 ਦਿਨ ਨਾਲ ਲੈ ਕੇ ਆਇਆ ਹੁਣ ਵੱਟ ਟੋਕੇ ਕੀ ਕਹਿੰਦੇ ਪੈਨੇ ਕਿ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਕਿੱਥੇ ਨੂੰ ਲੈ ਗਿਆ ਗਿਆ ਘਰ ਦੇ ਆਪਣੇ ਘਰ ਦੇ ਆਪਣੇ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਕਰਪਾਨਾ ਚੜਾਈਆਂ ਹੁਣ ਤੁਸੀਂ ਕੀ ਮੰਗ ਕਰਦੇ ਜੀ ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਕਰ ਨੂੰ ਅੰਦਰ ਦੋ ਵੋ ਉਧਰ ਟਬਰਨ ਨੂੰ ਅੰਦਰ ਦੋ ਅਸੀਂ ਕੀ ਮੰਗ ਅਹੀਂ ਮੰਗ ਅਹੀਂ ਫੋਨ ਇਨਸਾਫ ਮਿਲਣਾ ਚਾਹੀਦਾ ਜੋ ਵੀ ਵਿਕਾਸ ਦੀ ਚਾਹਤ ਹੈ ਮੇਰੇ ਜੀਜਾ ਜੀ ਹੈ ਨਾ ਦਾ ਬੰਦੇ ਦਾ ਜੀਜਾ ਜੋ ਵੀ ਤੁਹਾਡੇ ਸਾਹਮਣੇ ਚ ਦੱਸਤਾ ਉਹਨਾਂ ਨੇ ਜੋ ਕਾਰਵਾਈ ਕੀਤੀ ਅਸੀਂ ਤੇ ਚਾਹਨੇ ਪੂਰ ਸਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੋ ਹੀ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਇਹ ਕਾ ਕਰਨਾ ਤੇ ਦੇਖੋ ਇਹ ਨਾਹਤ ਨਜਾਇਜ਼ੀ ਹੈ ਨਾ ਸਰਕਾਰਾਂ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ 39 ਸਾਲ ਦੀ 39 ਸਾਲ ਉਮਰ ਹਾਂ ਜੀ ਇੱਕ ਕੁੜੀ ਹੈ ਇੱਕ ਕੁੜੀ ਇੱਕ ਕੁੜੀ ਆ ਜੀ ਕਿ ਕਿਸ ਤਰ੍ਹਾਂ ਦੇ ਸਵਾਜਾ ਚਾਹੁੰਦੇ ਹੋ ਜੀ ਸਵਾਜਾ ਜਿੱਦਾਂ ਕਾਨੂੰਨ ਦੇਗਾ ਕਾਨੂੰਨ ਦੀ ਜੋ ਜਿਹਦੇ ਕਾਨੂੰਨ ਪੌਣ ਚਾਹੀਦੀ ਬਣਦੀ ਬਣ ਚਾਹੀਦੀ ਇਹਨਾਂ ਨੂੰ ਪੁੱਤਣਾ ਦੋਨਾਂ ਨੂੰ ਅੱਜ ਇੱਕ ਤੋਂ ਹੋਇਆ ਕੱਲ ਨੂੰ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਬੰਦ ਗਏ ਨੇ ਖਾਣ ਨੂੰ ਹੋਇਆ ਕੀ ਹੈ ਤੁਹਾਨੂੰ ਤੁਹਾਡੇ ਕੀ ਲੱਗਦਾ ਕੀ ਗੱਲ ਮੈਂ ਮੰਡੀ ਚਾਹੀਦੀ ਆ ਜੀ ਸਾਡਾ ਪੁੱਤਰ ਕੀ ਨਾਮ ਹੈ ਉਮਰ 32 ਸਾਲ ਦੀ ਸਾਰੀ ਵਿੱਕੀ ਨਾਮ ਤੇ ਉਹਦਾ ਹਾਂ ਇਹਨਾਂ ਨੂੰ ਫਾਲਸੀ ਚਾਹੀਦੀ ਪਿਓ ਪੁੱਤਰਾ ਨੂੰ ਫੇਰਸਾਨੂ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਲੱਗਾ ਇਹ ਸਲਾਮਾਬਾਦ ਨੀਵੀਂਵਾਦੀ ਕਿਸ਼ਨਗੋਟ 6 ਨੰਬਰ ਗਲੀ ਇੱਕ ਹੋਰ ਲੋਕ ਨੇ ਜਿਹਨਾਂ ਵੱਲੋਂ ਇੱਕ ਇੱਕ ਹੋਰ ਗੁੰਡੀ ਹੈ ਗੁੰਡੀ ਆ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਵਜੇ ਪੈਸੇ ਜਦੋਂ ਇਹ ਸਾਡੇ 1 ਦਿਨ ਮਰ ਦਾ ਟਾਈਮ ਹੈ ਜੀ ਵਜਾ ਕੀ ਵਜਾ ਹੋਈ ਹੈ ਕਿ ਕਾਰ ਦੇ ਵਿੱਚ ਲੈ ਕੇ ਗਿਆ 4 ਦਿਨ ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਗੇਟ ਬੰਦ ਕਰਕੇ ਵੜਿਆ ਕਿਹੜਾ ਕਿਹੜਾ ਇਲਾਕਾ ਵਾ ਦੇਖੋ ਜੀ ਇਹ ਨੀਵੀਂ ਬਾਦੀ ਕਿਸ਼ਨਕੋਟ ਥਾਣਾ ਸਲਾਮਾਬਾਦ ਦਾ ਇਲਾਕਾ ਵਾ ਮੈਂ ਇੱਥੇ ਵਿਕੀਨਾ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾਂ ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ ਉਹਨਾਂ ਦੀ ਮਾਤਾ ਨਾਮ ਹੈ ਅੱਤੇ ਮਿਲ ਰਹੇ ਆ ਵਾਂ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਹੋ ਅੰਬਲ ਵਿੱਚ ਲਿਆਂਦੀ ਜਾ ਰਹੀ ਹੈ ਉਹਨੇ ਮੁੰਡੇ ਆਪਣਾ ਕੋਹੋਂ ਇਹ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਦੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀਤੀ ਕੀ ਮਾਰਿਆ ਕੀ ਹੋ ਰੇ ਜਿਹੜੀ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਜੀ ਮੈਂ ਉਮਰ ਦੀ ਉਮਰ 38 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਪਤਾ ਲੱਗੇ ਕਿਸ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਕਿਸੇ ਦੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਦੇ ਮਾਤਾ ਦੇ ਬਿਆਨਾਂ ਦੇ ਅਗਰੇ ਰੋਈ ਪੀਤੀ ਜਾ ਸਰ ਪਤਾ ਲੱਗਾ ਰਾਤ ਉਹ ਆਇਆ ਹੀ ਹੱਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ